ਮਸ਼ਹੂਰ ਇਨਫਲੂਐਂਸਰ Brown Kudi ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਸੋਸ਼ਲ ਮੀਡੀਆ ਤੇ ਆਪਣੀਆਂ ਵੀਡੀਓਜ਼ ਦੇ ਕਰਕੇ ਚਰਚਾ ਦੇ ਵਿੱਚ ਰਹਿੰਦੀ ਹੈ ਤੇ ਉੱਥੇ ਹੀ ਉਸ ਨੂੰ ਚਾਹੁਣ ਵਾਲਿਆਂ ਦੀ ਗਿਣਤੀ ਵੀ ਮਿਲੀਅਨਸ ਦੇ ਵਿੱਚ ਹੈ ਤੇ ਉੱਥੇ ਹੀ ਉਸ ਨੂੰ ਹੇਟ ਕਰਨ ਵਾਲਿਆਂ ਤੇ ਗਲਤ ਕਮੈਂਟ ਕਰਨ ਵਾਲਿਆਂ ਦੀ ਗਿਣਤੀ ਵੀ ਕਿਤੇ ਜ਼ਿਆਦਾ ਹੈ। ਤੇ ਹੁਣ Brown Kudi ਦੇ ਬਾਰੇ ਇੱਕ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਸਨੇ ਖੁਦ ਵੀਡੀਓ ਸ਼ੇਅਰ ਕੀਤੀ ਹੈ ਤੇ ਗੁੱਸੇ ਵਿੱਚ ਉਸਨੇ Live ਆ ਕੇ ਵੱਡਾ ਪ੍ਰੂਫ ਵੀ ਦਿਖਾਇਆ ਹੈ। ਦਰਅਸਲ Brown Kudi ਆਪਣੀ ਫੈਕਟਰੀ ਵਿੱਚ ਜੋ ਸੰਦ ਬਣਾ ਕੇ ਸੇਲ ਕਰਦੀ ਹੈ, ਉਹਨਾਂ ਨੂੰ ਸੇਲ ਕਰਨ ਲਈ ਉਸਨੇ ਆਪਣੀ ਫੈਕਟਰੀ ਦਾ ਨੰਬਰ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਹੋਇਆ ਹੈ, ਜਿਸ ਤੋਂ ਬਾਅਦ ਕੁਝ ਕੁ ਸ਼ਰਾਰਤੀ ਅਨਸਰਾਂ ਦੇ ਵੱਲੋਂ ਉਸ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਉਸਨੇ ਵੀਡੀਓ ਵੀ ਸਾਂਝੀ ਕੀਤੀ ਹੈ, ਕਿਉਂਕਿ ਲੋਕ ਉਸ ਨੂੰ ਸ਼ੇਅਰ ਫੈਕਟਰੀ ਵਾਲੇ ਨੰਬਰ ਤੇ ਹੀ ਵੀਡੀਓ ਕਾਲਸ ਕਰ ਰਹੇ ਹਨ। ਤੇ ਉਸਨੇ ਕਿਵੇਂ Live ਆ ਕੇ ਸਬੂਤ ਲਿਆ ਕੇ ਵੀਡੀਓ ਦਿਖਾਈ, ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ ਕਿ ਕੋਈ ਐਦਾਂ ਵੀ ਕਿਵੇਂ ਗਿਰ ਸਕਦਾ ਹੈ। ਤੇ ਬਾਕੀ ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਹੁਣ ਦੇਖੋ ਇਹ ਵੀਡੀਓ।
ਲੋਕ ਇੰਨੇ ਵਿਹਲੇ ਆ ਕਿ ਕੰਮ ਵਾਲੇ ਫੋਨ ਤੇ ਵੀਡੀਓ ਕਾਲਾਂ ਵੀ ਔਖਾ ਵੀ ਔਖਾ। ਇਹ ਵਰਕਿੰਗ ਨੰਬਰ ਆ ਭਰਾਵੋ ਮੇਰਾ, ਵਰਕਿੰਗ ਨੰਬਰ। ਜ਼ਰੂਰੀ ਨਹੀਂ ਹੈ ਮੈਂ ਹੀ ਚੱਕਣਾ, ਮੇਰਾ ਬਾਪੂ, ਮੇਰੀ ਮਾਂ। ਲੋਕ ਇੰਨੇ ਵਿਹਲੇ ਆ ਕਿ ਕੰਮ ਵਾਲੇ ਫੋਨ ਤੇ ਵੀਡੀਓ ਕਾਲਾਂ ਵੀ ਔਖਾ ਵੀ ਔਖਾ। ਇਹ ਵਰਕਿੰਗ ਨੰਬਰ ਆ ਭਰਾਵੋ ਮੇਰਾ, ਵਰਕਿੰਗ ਨੰਬਰ। ਜ਼ਰੂਰੀ ਨਹੀਂ ਹੈ ਮੈਂ ਹੀ ਚੱਕਣਾ, ਮੇਰਾ ਬਾਪੂ, ਮੇਰੀ ਮਾਂ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।